ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣਗੇ। ਸੋ ਬਾਈ ਅੱਜ ਇੱਕ ਤੁਹਾਡੇ ਨਾਲ ਬਹੁਤ ਵਧੀਆ ਜਾਣਕਾਰੀ ਸ਼ੇਅਰ ਕਰਨ ਲੱਗਿਆ ਬਾਈ, ਜੋ ਇੱਕ ਦੋ ਭਰਾਵਾਂ ਨੇ ਤੁਹਾਡੇ ਮੈਨੂੰ ਲੱਗਦਾ ਵੀਡੀਓ 'ਚ ਹੈ ਨਾ, ਇੰਟਰਵਿਊਆਂ 'ਚ ਜਾਂ ਚੱਲਦੀ ਵੀਡੀਓ 'ਚ ਹੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਵੇ। ਅਤੇ ਆਪਾਂ ਪਹਿਲਾਂ ਵੀ ਬਹੁਤ ਵਾਰੀ ਇਹ ਤੁਹਾਨੂੰ ਦੱਸਿਆ, ਠੀਕ ਆ, ਕਈ ਭਰਾਵਾਂ ਨੇ ਗੌਰ ਕੀਤੀ ਹੋਣੀ, ਕਈਆਂ ਨੇ ਨਹੀਂ। ਸੋ ਗੱਲ ਧਿਆਨ ਨਾਲ ਅਤੇ ਦਿਮਾਗ ਲਾ ਕੇ ਸੋਚਿਓ ਜ਼ਰੂਰ। ਅਤੇ ਇੱਕ ਭਰਾ ਦਾ ਕਮੈਂਟ ਆਇਆ ਸੀ, ਉਹਦਾ ਵੀ ਜ਼ਰੂਰ ਰਿਪਲਾਈ ਦੇਵਾਂਗੇ, ਠੀਕ ਆ। ਸੋ ਜਿਵੇਂ ਬਈ ਆਹ ਪੱਠੇ ਪੱਠੀਆਂ ਨੇ, ਠੀਕ ਆ, ਆਪਾਂ ਇਹ ਇਕੱਠੇ ਛੱਡੇ ਹੋਏ ਨੇ, ਠੀਕ ਆ, ਵਿੱਚ ਪੱਠੇ ਆ ਵਿੱਚ ਪੱਠੀਆਂ ਨੇ, ਅਤੇ ਇਹਦੇ 'ਚ ਆਪਣੀਆਂ ਤਿੰਨ ਚਾਰ ਜੋ ਤਿੰਨ ਕੁ ਜੋੜੀਆਂ ਵੱਡੀਆਂ ਵੀ ਨੇ, ਅਤੇ ਜਿਹੜੀਆਂ ਆਪਾਂ ਇਹਦੇ ਵਿੱਚ ਲਾਈਆਂ ਨੇ, ਕਿਉਂਕਿ ਦੋ ਜੋੜੀਆਂ ਤਾਂ ਬਾਈ ਧੀਰੇ ਕੋਲੋਂ ਹੀ ਆਈਆਂ ਹੋਈਆਂ ਨੇ, ਠੀਕ ਆ। ਆਹ ਦੇਖੋ, ਆਹ ਉੱਪਰ ਗੁੜਕੀ ਜਾਂਦੇ ਨੇ, ਇਹ ਪੱਠੇ ਪੱਠੀਆਂ ਨੇ ਛੱਡਣ ਵਾਲੇ ਆਪਣੇ, ਠੀਕ ਆ। ਆਹ ਰੱਤਾ ਵੀ ਪੱਠਾ ਉੱਪਰ ਗੁੜਕੀ ਜਾਂਦੇ ਨੇ, ਸਾਰੇ ਪੱਠੇ ਨੇ, ਠੀਕ ਆ। ਉਹ ਕਾਲੀ ਵੀ ਪੱਠੀ ਆ, ਠੀਕ ਆ। ਉਹ ਸਾਹਮਣੇ ਬੈਠੀ ਉਹ ਵੀ ਪੱਠੀ ਆ, ਉਹ ਡੱਬੀ ਵੀ ਪੱਠੀ ਆ, ਠੀਕ ਆ। ਅਤੇ ਆਹ ਕੁਛ ਵੱਡੇ kabutar ਨੇ ਆਪਣੇ, ਠੀਕ ਆ। ਆਹ ਵੀ ਪੱਠੀ ਆ ਸ਼ਾਹ ਅੱਖੀ, ਠੀਕ ਆ। ਇੱਧਰ ਵੀ ਪੱਠੇ ਪੱਠੀਆਂ ਮਿਕਸ ਹੀ ਛੱਡੇ ਹੋਏ ਨੇ। ਅਤੇ ਇੱਧਰ ਵੀ ਪੱਠੇ ਪੱਠੀਆਂ ਮਿਕਸ ਨੇ, ਠੀਕ ਆ। ਆਹ ਉੱਤੇ ਡੱਬੀ ਬੈਠੀ ਆ, ਇਹ ਵੀ ਪੱਠੀ ਆ, ਸ਼ਾਹ ਅੱਖੀ ਵੀ ਕਬੂਤਰੀ ਆ, ਠੀਕ ਆ। ਜਿਹੜੀ ਉੱਤੇ ਚੜ੍ਹੀ ਆ ਹੁਣ ਇਹ ਵੀ ਕਬੂਤਰੀ ਆ, ਉਹ ਖੱਟੀਆਂ ਦਾ kabutar ਬੈਠਾ, ਆ ਵੀ ਪੱਠੀ ਆ। ਉਹ ਸ਼ਾਹ ਅੱਖਾ ਪੱਠਾ ਬੈਠਾ, ਡੱਬਾ ਪੱਠਾ ਬੈਠਾ, ਲਾਲ ਸਿਰਾ ਚਿੱਟੀਆਂ ਦਾ, ਇਹ ਚਲੋ ਵੱਡਾ kabutar ਹੈ। ਇੱਕ ਉਹ ਥੱਲੇ ਖੱਟੀਆਂ ਦਾ ਫਿਰਦਾ, ਉਹ ਵੱਡਾ kabutar ਹੈ, ਉਹ ਪੱਠੀ ਹੈ ਜਿਹੜੀ ਮਿਲੀ ਜਾਂਦੀ ਹੈ, ਠੀਕ ਹੈ। ਅਤੇ ਆਹ ਵੀ ਸ਼ਾਇਦ ਪੱਠਾ ਬਣ ਗਿਆ ਹੁਣ, ਅਤੇ ਉਹ ਖੱਟੀਆਂ ਦਾ ਵੀ ਪੱਠਾ ਬੈਠਾ। ਇੱਕ ਤਾਂ ਆਪਾਂ ਨੂੰ ਜਾਨਵਰ ਦੱਸਿਓ ਕਿਵੇਂ ਨੇ, ਠੀਕ ਹੈ, ਛੱਡਣ ਵਾਲੇ। ਆਹ ਦੇਖੋ, ਇਹ ਭਰੀ ਭੁਰੀ ਜਾਂਦੇ ਨੇ, ਠੀਕ ਆ। ਇਹਨਾਂ ਦਾ ਮੈਂ ਕਾਰਨ ਵੀ ਤੁਹਾਨੂੰ ਦੱਸੂੰਗਾ ਛੱਡਣ ਦਾ, ਠੀਕ ਆ, ਗੌਰ ਕਰਕੇ ਦੇਖਿਓ।
ਅਤੇ ਇਹਨਾਂ 'ਚ ਵੀ ਕੁਛ ਬੱਚੇ ਨੇ ਛੋਟੇ, ਠੀਕ ਆ, ਜਿਹੜੇ ਉੱਤੇ ਛੱਡੇ ਹੋਏ ਨੇ। ਅਤੇ ਇੱਧਰ ਵੀ ਬੈਠੇ ਆ, ਇਹਦੇ ਵੀ ਬੈਠੇ ਨੇ, ਇਹਨਾਂ 'ਚ ਵੀ ਕੁਛ ਵੱਡੇ ਪੱਠੇ ਪੱਠੀਆਂ ਨੇ, ਠੀਕ ਆ, ਜਿਹੜੇ ਸਰ ਨੇ ਛੱਡੇ ਹੋਏ ਨੇ, ਠੀਕ ਆ। ਅਤੇ ਹੁਣ ਤੁਹਾਨੂੰ ਮੈਂ ਦੱਸਦਾ ਇਹਨਾਂ ਦਾ ਕਾਰਨ। ਕਾਰਨ ਕੀ ਬਾਈ, ਇੱਕ ਤਾਂ ਆਪਾਂ ਇਹਨਾਂ ਨੂੰ ਪਾਉਂਦੇ ਹਾਂ ਆਪਾਂ ਖੁਰਾਕ, ਠੀਕ ਆ, ਕਿਉਂ ਸਰਦੀਆਂ ਵਾਲੀ ਖੁਰਾਕ ਹੁੰਦੀ ਆ, ਉਹੀ ਕਾਮਯਾਬ ਹੁੰਦੀ ਆ, ਠੀਕ ਆ। ਬਾਕੀ ਇੱਕ ਗੱਲ ਮੈਂ ਪਹਿਲਾਂ ਹੀ ਕਹਿ ਦਿੰਦਾ। ਅਤੇ ਲੈ ਮਿੱਤਰੋ, ਹੁਣ ਮੈਂ ਦੱਸਦਾ ਇਹਨਾਂ ਦੇ ਤੁਹਾਨੂੰ ਕਾਰਨ। ਕਾਰਨ ਕੀ ਹੈ? ਪਹਿਲਾਂ ਤਾਂ ਹੈਗਾ ਵੀਰੇ ਖੁਰਾਕ ਦਾ, ਠੀਕ ਹੈ। ਖੁਰਾਕ ਪਾਉਣੇ ਆਪਾਂ ਰੱਜਵੀਂ ਡੱਕਵੀਂ, ਠੀਕ ਹੈ। ਅਤੇ ਖੁਰਾਕ 'ਚ ਤੁਹਾਨੂੰ ਪਤਾ ਆਪਾਂ ਭਰਾ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਪਾਉਂਦੇ ਨੇ। ਬਾਕੀ ਇੱਕ ਗੱਲ ਸੱਚ ਪਹਿਲਾਂ ਮੈਂ ਕਹਿ ਦਾਂ, ਠੀਕ ਹੈ, ਅੱਡੋ ਅੱਡ ਸੋਚ ਹੈ ਬਾਈ, ਅੱਡੋ ਅੱਡ ਥਿਊਰੀ ਹੈ, ਠੀਕ ਹੈ। ਕਈ ਭਰਾ ਇਹ ਚੀਜ਼ ਨੂੰ ਗਲਤ ਵੀ ਕਹਿਣਗੇ, ਠੀਕ ਹੈ, ਜਾਂ ਕਈਆਂ ਵਾਸਤੇ ਇਹ ਗਲਤ ਵੀ ਹੋ ਸਕਦੀ ਹੈ, ਕਈਆਂ ਵਾਸਤੇ ਸਹੀ ਵੀ ਹੋ ਸਕਦੀ ਹੈ। ਪਰ ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਐ, ਐਵੇਂ ਗਲਤ ਕਮੈਂਟ ਜੇ ਨਾ ਕਰਿਓ। ਜਿਹਨੂੰ ਚੰਗਾ ਲੱਗਦਾ ਕਰਿਓ, ਜਿਹਨੂੰ ਨਹੀਂ ਚੰਗਾ ਲੱਗਦਾ ਬੇਸ਼ੱਕ ਨਾ ਕਰਿਓ, ਠੀਕ ਹੈ। ਆਪਾਂ ਖੁਰਾਕ ਵੀ ਬਈ ਵਧੀਆ ਪਾਉਣੇ ਆ, ਠੀਕ ਹੈ, ਤੁਹਾਨੂੰ ਪਤਾ ਗਰਮ ਚੀਜ਼ਾਂ ਵੀ ਪਾਉਣੇ ਆ, ਹੈ ਨਾ, ਅਤੇ kabutar ਜਾਨ 'ਚ ਹੁੰਦੇ ਨੇ, ਠੀਕ ਹੈ। ਪਹਿਲਾ ਕਾਰਨ ਤਾਂ ਬਈ ਭੱਜਣ ਦਾ ਹੋ ਜਾਂਦਾ, ਕਿਉਂ kabutar ਜੇ ਹੱਦ ਤੋਂ ਵੱਧ ਜਾਨ 'ਚ ਹੁੰਦੇ ਆ, ਠੀਕ ਹੈ, ਤਾਂ ਉਹ ਵੀ ਚੀਜ਼ ਨੁਕਸਾਨ ਕਰਦੀ ਹੈ, ਠੀਕ ਹੈ। ਕਿਉਂ ਖੁੱਡਿਆਂ 'ਚ ਬੈਠੇ ਨੇ, ਨਾ ਤਾਂ ਹੁਣ ਇਹਨਾਂ ਨੇ ਵਿਚਾਰਿਆਂ ਨੇ ਉੱਡਣਾ, ਠੀਕ ਹੈ, ਜਾਂ ਤਾਂ ਹੋਵੇ ਨਾ ਵੀ ਉੱਡਦੇ ਹੋਣ, ਆਪਦੀ ਐਨਰਜੀ ਇਹ ਵੇਸਟ ਕਰਦੇ ਹੋਣ, ਦੁਬਾਰਾ ਬਣਾਉਂਦੇ ਹੋਣ, ਫੇਰ ਵੀ ਹੈ, ਠੀਕ ਹੈ। ਜਾਨ 'ਚ ਆਈ ਜਾਂਦੇ ਨੇ, ਫਿਰ ਜਦੋਂ ਆਪਾਂ ਇਹ ਕੱਢਦੇ ਹਾਂ ਮਿੱਤਰੋ, ਠੀਕ ਹੈ, ਕੱਢਣ ਲੱਗੇ ਭੱਜਦੇ ਨੇ, ਠੀਕ ਹੈ। ਜੇ ਲੱਗੇ ਪੱਠੇ ਵੀ ਭੱਜ ਜਾਂਦੇ ਨੇ। ਕਿਉਂ ਭੱਜਦੇ ਨੇ? ਇਹ ਕਾਰਨ ਹੀ ਇਹੀ ਹੈ, ਠੀਕ ਹੈ, ਇਸੇ ਕਰਕੇ ਹੀ ਭੱਜਦੇ ਨੇ। ਕਿਉਂ kabutar ਗਰਮ ਹੋਏ ਹੁੰਦੇ ਨੇ, ਠੀਕ ਹੈ, ਫਿਰ ਤੁਹਾਨੂੰ ਪਤਾ ਹਿੰਡੀ ਹੋ ਜਾਂਦੇ ਨੇ। ਇਹ ਤਾਂ ਹੈ ਨਹੀਂ ਕਿ ਵੀ ਸਾਰਿਆਂ ਕੋਲੇ ਜਮੀ ਠੰਡੇ kabutar ਹੋਣਗੇ, ਹੈ ਨਾ, ਠੰਡੇ ਤਾਂ ਕਿਸੇ ਕੋਲੇ ਵੀ ਨਹੀਂ ਅੱਜ ਕੱਲ੍ਹ, ਸਭ ਦੇ ਡਾਵੇ kabutar ਨੇ ਬਈ, ਠੀਕ ਹੈ। ਉਹ ਐਟੋਮੈਟਿਕ ਹੀ ਜਦੋਂ ਜਾਨ 'ਚ ਹੁੰਦੇ ਨੇ ਬਈ ਹਿੰਡੀ ਹੋ ਜਾਂਦੇ ਨੇ, ਰਾਤ ਨੂੰ ਬਾਹਰ ਰਹਿ ਕੇ ਹੈ ਨਾ ਭੱਜ ਗਏ ਜਾਂ ਤੁਰ ਪੈਂਦੇ ਨੇ। ਜਦੋਂ ਤੁਰ ਪੈਂਦੇ ਨੇ ਫਿਰ ਤਾਂ ਇਹ ਨਹੀਂ ਪਤਾ ਲੱਗਦਾ ਵੀ ਪੰਜ ਪੰਜ ਛੇ ਛੇ ਪਿੰਡ ਹੀ ਟੱਪ ਜਾਣ, ਠੀਕ ਹੈ। ਜਦੋਂ ਇਹ ਅਤੇ ਕਬੂਤਰੀਆਂ ਵੀ ਇਹੀ ਕਾਰਨ ਹੀ ਹੋ ਜਾਂਦਾ ਹੈ ਨਾ, ਕਬੂਤਰੀਆਂ ਵੀ ਜਾਨ 'ਚ ਹੁੰਦੀਆਂ ਨੇ, ਹੈ ਨਾ। ਅਤੇ ਜੇ ਇਹ ਆਂਡੇ ਧਰਨਗੇ, ਠੀਕ ਆ, ਆਂਡਿਆਂ ਦਾ ਕਿੱਡੀ ਕੁ ਗੱਲ ਹੁੰਦੀ ਆ, ਮਹੀਨੇ 'ਚ ਕਿੰਨੇ ਵਾਰੀ ਆਂਡੇ ਧਰ ਲੈਣਗੇ? ਦੋ ਵਾਰੀ, ਠੀਕ ਹੈ। ਜੇ ਆਪਾਂ ਪੰਜ ਸੱਤ ਦਿਨਾਂ ਬਾਅਦ ਚੱਕ ਦਾਂਗੇ, ਠੀਕ ਆ, ਪੰਦਰਾਂ ਦਿਨਾਂ ਤਾਂ ਊਂ ਹੀ ਲਾ ਦਿੰਦੇ ਆਂਡਾ ਧਰਨ 'ਤੇ, ਠੀਕ ਆ। ਆਹੀ ਡੇਢ ਦੋ ਮਹੀਨਿਆਂ ਦੀ ਠੰਡ ਹੁੰਦੀ ਆ, ਉਦੋਂ ਬਾਅਦ ਚਲੋ ਆਪਾਂ ਬਾਹਰ ਹੈ ਨਾ ਜਾਲਾਂ ਜੂਲਾਂ 'ਚ ਪਾਉਣ ਲੱਗ ਜਾਂਦੇ ਹਾਂ, ਮਹੀਨਾ ਡੇਢ ਮਹੀਨਾ ਪਹਿਲਾਂ ਆਪਾਂ ਅੱਡੋ ਅੱਡ ਵੀ ਕਰ ਦਾਂਗੇ, ਠੀਕ ਆ। ਅਤੇ ਦੂਜੀ ਗੱਲ, kabutar ਖਰਾਬ ਹੋਣ ਲੱਗ ਜਾਂਦੇ ਨੇ ਬਈ। kabutar ਇੱਕ ਪਾਸੇ ਪੱਠੇ ਹੁੰਦੇ ਆ, ਦੂਜੇ ਪਾਸੇ ਪੱਠੀਆਂ ਹੁੰਦੀਆਂ, ਪੱਠੀਆਂ ਪੱਠੀਆਂ ਨਾਲ ਮਿਲੀ ਜਾਂਦੀਆਂ ਨੇ, ਠੀਕ ਆ, ਪੱਠੇ ਪੱਠਿਆਂ ਨਾਲ ਮਿਲੀ ਜਾਂਦੇ ਨੇ, ਠੀਕ ਆ, ਮਿਲ ਮਿਲ ਕੇ ਖਰਾਬ ਹੋਈ ਜਾਂਦੇ ਨੇ। ਕਿਉਂ? ਆਪਾਂ ਇਹ ਤਜਰਬਾ ਦੇਖਿਆ, ਠੀਕ ਆ। ਮੁੜ ਕੇ ਇਹਨਾਂ ਨੂੰ ਉਹੀ ਗੱਲ ਹਿਸਾਬ ਕਿਤਾਬ ਹੀ ਨਹੀਂ ਆਉਂਦਾ, ਹੈ ਨਾ। ਫਿਰ ਹੁਣ ਸਿੱਧੀ ਗੱਲ ਮੈਂ ਵਿੱਚ ਕਹੂੰਗਾ ਵੀ ਟੈਂਪੂ ਟੈਪ ਵਾਲਾ ਕੰਮ ਹੋ ਜਾਂਦਾ, ਹੈ ਨਾ, ਠੀਕ ਆ। ਆਪਸ 'ਚ ਹੀ ਮਿਲੀ ਜਾਂਦੇ kabutar, ਇੱਕ ਦੂਜੇ ਨੂੰ ਭਰੀ ਜਾਂਦੇ ਨੇ, ਖਰਾਬ ਹੋਈ ਜਾਂਦੇ ਨੇ। ਫਿਰ ਬਈ ਉਹ ਤੜ ਨਹੀਂ ਰਹਿੰਦੀ ਕਬੂਤਰਾਂ 'ਚ ਉੱਡਣ ਵਾਲੀ, ਠੀਕ ਆ। ਕਿਉਂ? ਉਹ ਜੋਸ਼ ਹੀ ਮਰ ਜਾਂਦਾ ਇਹਨਾਂ ਦਾ। ਬੰਦੇ ਦੀ ਵੀ ਲਾਈ ਲਓ, ਹੈ ਨਾ, ਬੰਦੇ ਦੇ ਟੈਂਪੂ 'ਚ ਕਿੰਨਾ ਫਰਕ ਹੁੰਦਾ ਨਾ, ਇੱਕ ਮਰਦ ਦੇ ਟੈਂਪੂ 'ਚ ਫਰਕ ਕੀ ਹੁੰਦਾ, ਸਾਰੇ ਭਰਾਵਾਂ ਨੂੰ ਪਤਾ ਹੀ ਹੈ। ਸੋ ਇਹਦੇ ਕਰਕੇ ਅੱਡੋ ਅੱਡ ਲਾਓ ਬਈ, ਵਧੀਆ ਰਹਿਣਾ। ਹੁਣ ਤੁਸੀਂ ਐਂ ਹਿਸਾਬ ਲਾ ਲਓ, ਆਪਾਂ ਫਰਵਰੀ ਤੱਕ, ਪੰਦਰਾਂ ਫਰਵਰੀ ਤੱਕ ਇਹਨਾਂ ਨੂੰ ਇਕੱਠੇ ਰੱਖਾਂਗੇ, ਠੀਕ ਆ। ਉਹ ਤੋਂ ਬਾਅਦ ਜਦੋਂ ਪੱਟ ਪਟਈਆ ਕਰਾਂਗੇ, ਉਦੋਂ ਛਾਂਟ ਕੇ ਪੱਠੀਆਂ ਅੱਡ ਕਰ ਦਾਂਗੇ, ਪੱਠੇ ਅੱਡ ਕਰ ਦਾਂਗੇ, ਕਿਉਂਕਿ ਕੁਛ ਕੁ ਦਿਨ ਤਾਂ ਜਾਨਵਰ ਊਂ ਹੀ ਨਹੀਂ ਮਸਤੀ ਕਰਦਾ, ਕਿਉਂ ਸਾਰਾ ਆਈ ਜਾਂਦਾ ਹੁੰਦਾ, ਠੀਕ ਆ। ਜਿੰਨੀ ਖੁਰਾਕ ਪਾਉਣੇ ਆ ਸਰੀਰ ਨੂੰ ਵਧੀਆ ਲੱਗਦੀ ਆ, ਠੀਕ ਆ। ਉਦੋਂ ਬਾਅਦ ਚਲੋ ਆਪਾਂ ਜਾਲਾਂ 'ਚ ਕੱਢਣ ਲੱਗ ਜਾਂਦੇ ਹਾਂ, ਹੈ ਨਾ, ਛਤਰੀਆਂ 'ਤੇ ਕੱਢਣ ਲੱਗ ਜਾਂਦੇ ਹਾਂ, ਉਦੋਂ ਊਂ ਹੀ ਬਿਜ਼ੀ ਹੋ ਜਾਂਦੇ ਨੇ ਕੋਈ ਜਾਨਵਰ ਵੀ, ਜੇ ਆਪਾਂ ਬਿਜ਼ੀ ਹਾਂ ਤਾਂ ਜਾਨਵਰ ਵੀ ਬਿਜ਼ੀ ਹੋ ਜਾਂਦੇ ਨੇ। ਫਿਰ ਉਦੋਂ ਬਾਅਦ ਉਡਾਈਆਂ 'ਤੇ ਹੋ ਜਾਂਦੇ ਆਪਾਂ, ਠੀਕ ਆ। ਇਹ ਤੁਸੀਂ ਗੱਲ ਆਪ ਹੀ ਦਿਮਾਗ ਲਾ ਕੇ ਦੇਖਿਓ, ਸੋਚ ਕੇ ਦੇਖਿਓ। ਹਾਂ, ਜੇ ਇੱਥੋਂ ਆਪਾਂ ਅੱਡੋ ਅੱਡ ਰੱਖਦੇ ਹਾਂ, ਮੈਂ ਵੀ ਇੱਕ ਸਾਲ ਪਿਛਲੇ ਤੋਂ ਪਿਛਲੇ ਸਾਲ ਦੇਖਿਆ ਮੈਂ ਤਜਰਬਾ ਇਹ, ਠੀਕ ਹੈ। ਆਪਸ 'ਚ ਹੀ ਮਿਲ ਮਿਲ ਕੇ ਇਹਨਾਂ ਨੇ, ਠੀਕ ਆ, ਕਬੂਤਰੀਆਂ ਨੇ ਗਾਹ ਪਾਈ ਰੱਖਿਆ, kabutar ਆਪਸ 'ਚ ਹੀ, ਹੈ ਨਾ, ਪੱਠੇ ਖਰਾਬ ਹੋਈ ਗਏ ਨੇ। ਅਤੇ ਉਸ ਟਾਈਮ 'ਤੇ ਐਂ ਹਿਸਾਬ ਲਾ ਲਓ ਜਾਨਵਰਾਂ ਦੀ ਜਿਹੜੇ ਚੰਗੇ ਉੱਡਦੇ ਸੀਗੇ, ਹੈ ਨਾ, ਬੱਚੇ ਬੰਦ ਕੀਤੇ ਸੀ, ਠੀਕ ਆ, ਉਹ ਵੀ ਆਪਦੇ ਵਾਲੀ ਹਿਸਾਬ ਸਿਰ 'ਤੇ ਆਏ ਨਹੀਂ, ਵੀ ਉਹ ਉਡਾਨ 'ਤੇ ਆਏ ਨਹੀਂ, ਠੀਕ ਆ। ਕਬੂਤਰੀਆਂ ਦਾ ਵੀ ਅਤੇ ਇੱਕ ਸਾਰਿਆਂ ਨਾਲੋਂ ਵਧੀਆ ਜਾਨਵਰ ਦਾ ਘਰੋਂ ਵੀ ਨਹੀਂ ਭੱਜਦੇ ਜਾਨਵਰ, ਠੀਕ ਆ, ਅਤੇ ਬਾਹਰੋਂ ਦਾ ਭੱਜਣਾ ਹੀ ਕੀ ਹੈ। ਨਹੀਂ ਗਰਮ ਹੋਏ ਹੁੰਦੇ ਨੇ, ਪੱਠੇ ਪੱਠੀਆਂ ਅੱਡ ਹੁੰਦੇ ਨੇ, ਠੀਕ ਆ, ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ, ਠੀਕ ਆ। kabutar ਤੁਰ ਪੈਂਦੇ ਨੇ ਅੱਠ ਅੱਠ ਪਿੰਡ, ਸੱਤ ਸੱਤ ਪਿੰਡਾਂ ਦਾ, ਐਂ ਨਹੀਂ ਪਤਾ ਲੱਗਦਾ ਵੀ ਜਾਨਵਰ ਕਿੱਧਰ ਨੂੰ ਤੁਰ ਗਿਆ, ਹੈ ਨਾ, ਅਤੇ ਪਤਾ ਹੀ ਨਹੀਂ ਲੱਗਦਾ ਹਿਸਾਬ ਕਿਤਾਬ ਦਾ, ਠੀਕ ਆ। ਜੇ ਮੇਰੀ ਇਹ ਗੱਲ ਤੁਹਾਨੂੰ ਵਧੀਆ ਲੱਗੀ, ਹੈ ਨਾ, ਜਾਣਕਾਰੀ ਸਹੀ ਲੱਗੀ, ਤਾਂ ਮੇਰੇ ਭਰਾ ਜ਼ਰੂਰ ਦੱਸਿਓ, ਠੀਕ ਹੈ, ਅਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਹਾਂ ਮੇਰੀ ਗੱਲ ਇਹ ਸਹੀ ਹੈ ਜਾਂ ਗਲਤ ਹੈ, ਹੈ ਨਾ। ਸੋ ਬਾਕੀ ਲਵ you ਆ ਸਾਰੇ ਭਰਾਵਾਂ ਨੂੰ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਹੁਣ ਆਹ ਦੇਖੋ, ਹੁਣ ਇਹ ਜੋੜੀਆਂ ਮਿਲੀ ਜਾਂਦੀਆਂ, ਕੋਈ ਚੱਕਰ ਨਹੀਂ। ਮਿਲ ਕੇ ਕਿੱਡਾ ਕੁ ਕੀ ਹੈ ਕਿ ਇੱਕ ਵਾਰੀ ਆਂਡੇ ਦੋ ਦੋ ਵਾਰੀ ਧਰ ਲੈਣਗੀਆਂ, ਕੋਈ ਵੱਡਾ ਫਰਕ ਨਹੀਂ ਪੈਂਦਾ। ਪਰ ਜਦੋਂ ਕਦੇ ਇੱਕ ਗੱਲ ਹੋਰ ਪਰਤਿਆ ਕੇ ਦੇਖਿਓ, ਕਬੂਤਰੀਆਂ ਪੱਠੀਆਂ ਪੱਠੀਆਂ ਅੱਡ ਹੋਣਗੀਆਂ ਹੈ ਨਾ, ਉਹ ਆਂਡੇ ਧਰੀ ਜਾਣਗੀਆਂ, ਪਰਾਂ ਹੋਈ ਜਾਣਗੀਆਂ, ਆਂਡੇ ਧਰੀ ਜਾਣਗੀਆਂ, ਪਰਾਂ ਹੋਈ ਜਾਣਗੀਆਂ, ਉਹ ਖਰਾਬ ਹੀ ਹੋਈ ਜਾਂਦੀਆਂ ਰਹਿੰਦੀਆਂ। ਠੀਕ ਹੈ, ਇਹ ਗੱਲ 'ਤੇ ਜ਼ਰੂਰ ਗੌਰ ਕਰਿਓ।